ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਮੁਤਾਬਿਕ ਹੁਸ਼ਿਆਰਪੁਰ ਦੇ ਵਿੱਚ ਸੈਮੀਨਾਰ ਲਗਾਇਆ ਗਿਆ। ਡੀਸੀ ਦੇ ਵੱਲੋਂ ਪਰਾਲੀ ਨੂੰ ਲੈ ਕੇ ਕਾਰ ਇਹ ਸੈਮੀਨਾਰ ਕਰਵਾਇਆ ਜਾ ਰਿਹਾ ਹੈ। ਸੈਮੀਨਾਰ ਦੇ ਵਿੱਚ ਆਮ ਆਦਮੀ ਪਾਰਟੀ ਵਿਧਾਇਕ ਜਸਵੀਰ ਰਾਜਾ ਵੀ ਮੌਜੂਦ ਰਹਿਣਗੇ। ਪਰਾਲੀ ਨੂੰ ਲੈ ਕੇ ਸੁਪਰੀਮ ਕੋਰਟ ਨੇ ਹਦਾਇਤਾਂ ਜਾਰੀ ਕੀਤੀਆਂ ਨੇ। ਡੀਸੀ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ ਹੈ। ਜੇਕਰ ਕਿਸਾਨ ਪਰਾਲੀ ਸਾੜਦਾ ਹੈ ਤਾਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ।
ਲੱਗਦੇ ਆ, ਉਹਦਾ ਕੋਈ ਪੋਜ਼ਿਟਿਵ ਹੀ ਸਾਈਨ। ਔਰ ਜਿੰਨੀਆਂ ਵੀ ਮਸ਼ੀਨਾਂ ਕਿਸਾਨਾਂ ਨੇ ਅਪਲਾਈ ਕੀਤੀਆਂ, ਤਕਰੀਬਨ ਉਹਨਾਂ ਨੂੰ ਉਪਲਬਧ ਕਰਾਈਆਂ ਗਈਆਂ। ਖੁਸ਼ੀ ਦੀ ਗੱਲ ਇਹ ਹੈ ਕਿ ਸਾਡਾ ਜਿਹੜਾ ਟਾਂਡਾ ਏਰੀਆ ਡਿਸਟ੍ਰਿਕਟ ਹੁਸ਼ਿਆਰਪੁਰ ਆ, ਇਹਦਾ ਬਾਕੀ ਜ਼ਿਲ੍ਹਿਆਂ ਨਾਲੋਂ ਬਹੁਤ ਹੀ ਜਿਹੜਾ ਅੱਗ ਲਾਉਣ ਦਾ ਵੋਲੀਅਮ ਆ, ਉਹ ਬਹੁਤ ਲੋ। ਔਰ ਜੇ ਅਸੀਂ ਪਿੰਡ ਪਿੰਡ ਜਾ ਕੇ, ਜਿੱਦਾਂ ਡੀਸੀ ਸਾਹਿਬ ਜਾ ਰਹੇ ਆ, ਅਸੀਂ ਆਪਣੇ ਲੈਵਲ ਤੇ ਵੀ ਕਿਸਾਨ ਸਰਪੰਚ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਪਿੰਡ ਪਿੰਡ ਜਾ ਕੇ ਹੋਰ ਅਵੇਅਰ ਕਰਾਂਗੇ, ਕਿਉਂਕਿ ਅੱਗ ਲਾਉਣ ਨਾਲ ਜਿਹੜਾ ਵਾਤਾਵਰਨ ਉਹ ਖਰਾਬ ਹੁੰਦਾ ਆ, ਆਉਣ ਵਾਲੀ ਜਨਰੇਸ਼ਨ ਲਈ ਜਿਹੜਾ ਹੈ ਵਧੀਆ ਨਹੀਂ ਹੁੰਦਾ। ਤਾਂ ਵੈਸੇ ਅੱਗੇ ਨਾਲੋਂ ਬਹੁਤ ਫਰਕ ਆ, ਫਿਰ ਵੀ ਜਿੰਨਾ ਵੀ ਰਹਿੰਦਾ ਆਪਾਂ ਸਾਰੇ ਵਿਦ ਐਸਐਸਪੀ ਸਾਹਿਬ, ਡੀਸੀ ਸਾਹਿਬ, ਐਸਡੀਐਮ, ਸਾਡੇ ਬੀਡੀਓ ਸਾਹਿਬ, ਸਾਰੇ ਰਲ ਕੇ ਅਸੀਂ ਇੱਕ ਟੀਮ ਦੀ ਤਰ੍ਹਾਂ ਨਾ ਇਹਨੂੰ ਪਿੰਡ ਪਿੰਡ 'ਚ ਹੀ ਗੱਲ ਪਹੁੰਚਾ ਰਹੇ ਹਾਂ ਔਰ ਲੋਕ ਸੁਣ ਵੀ ਰਹੇ, ਲੋਕ ਅਵੇਅਰ ਵੀ ਹੋ ਰਹੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਦਿਸੇਗਾ ਕਿ ਹੋਰ ਵੀ ਵੱਡਾ ਇਹਦਾ ਜਿਹੜਾ ਹੈ।